ਥਾਂ ਥਾਂ ਤੇ ਜਾਂਦੇ ਆ ਨਾ, ਤੇ ਸਾਨੂੰ ਦੋ ਚਾਰ ਲਾਜ਼ਮੀ ਮਿਲਣਗੇ। ਕੋਈ ਕਹੇਗਾ ਵੀ ਗਿਆਨੀ ਜੀ ਮਾੜਾ ਜਿਹਾ 2 ਮਿੰਟ ਪਾਸੇ ਹੋ ਗਏ, ਮੇਰੀ ਗੱਲ ਸੁਣਿਆ ਜੀ, ਮੈਂ ਬੜਾ ਪਰੇਸ਼ਾਨ ਆ, ਮੇਰਾ ਪੁੱਤ ਮੇਰੇ ਕਹੇ 'ਚ ਨਹੀਂ, ਕੋਈ ਕਹਿੰਦਾ ਮੇਰੀ ਧੀ ਕਹੇ 'ਚ ਨਹੀਂ, ਕੋਈ ਕਹਿੰਦਾ ਸਾਡਾ ਬਿਮਾਰ ਦੀ ਜੀ ਬਿਮਾਰ ਨਹੀਂ, ਕੋਈ ਕਹਿੰਦਾ ਜੀ ਕਾਰੋਬਾਰ ਨਹੀਂ ਚੱਲਦਾ। ਇਹ ਆਮ ਸਾਡੇ ਦੁਨਿਆਵੀ ਸਾਡੇ ਦੀ ਸਾਰਿਆਂ ਦੀ ਪੋਜੀਸ਼ਨ ਹੈ, ਕਿਸੇ ਨੂੰ ਕੋਈ ਤੇ ਕਿਸੇ ਨੂੰ ਕੋਈ। ਪਰ ਅਸੀਂ ਭੁੱਲ ਜਾਂਦੇ ਹਾਂ ਗੁਰੂ ਕੇ ਬਚਨਾਂ ਨੂੰ। ਗੁਰੂ ਅਮਰਦਾਸ ਪਾਤਸ਼ਾਹ ਕਹਿੰਦੇ, ਦੂਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਤੈਨੂੰ ਗੁਰੂ ਤੇ ਯਕੀਨ ਨਹੀਂ ਤੇ ਗਿਆਨੀ ਨੂੰ ਪੁੱਛੀ ਜਾਣਾ, ਗਿਆਨੀ ਗੁਰੂ ਤੋਂ ਵੱਡਾ ਨਹੀਂ, ਭੁਲੇਖਾ ਨਾ ਖਾਈਂ। ਦੂਖ ਰੋਗ ਸੰਤਾਪ ਉਤਰੇ, ਸੰਤਾਪ ਤੋਂ ਭਾਵ ਜਿਹੜੇ ਮਨ ਦੇ ਸੰਸੇ, ਮਨ ਵੀ ਤਾਪ ਨੇ। ਇੱਕ ਤਾਂ ਬੈਰੂਨੀ ਤਾਪ ਹੈ ਨਾ ਸਰੀਰ ਦਾ, ਜਿਹਨੂੰ ਵਾਈ ਪਿੱਤ ਬਲਗਮ ਆਪਾਂ ਕਹਿੰਦੇ, ਕਫ ਕਹਿ ਦਿੰਦੇ ਆ, ਇਹ ਸਰ ਤਨ ਦੇ ਤਾਪ ਨੇ। ਲੇਕਿਨ ਆਧੀ ਵਿਆਧੀ ਤੇ ਉਪਾਧੀ ਸਾਡੇ ਮਨ ਦੇ ਤਾਪ ਨੇ। ਆਪਾਂ ਪੜ੍ਹਦੇ, ਤੀਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ, ਤਾਂ ਕੋ ਬਿਘਨ ਨਾ ਕੋਊ ਲਾਗੇ, ਜਾਂ ਕੀ ਪ੍ਰਭ ਆਗੇ ਅਰਦਾਸ। ਇਹਨਾਂ ਤਾਪਾਂ ਤੋਂ ਭਾਵ ਹੁੰਦਾ ਆਧੀ ਵਿਆਧੀ ਉਪਾਧੀ, ਇਹ ਤਿੰਨ ਤਰ੍ਹਾਂ ਦੇ ਪਾਪ ਨੇ। ਕੋਈ ਮਾਨਸਿਕ ਤੌਰ ਤੇ ਪਰੇਸ਼ਾਨ ਹੈ, ਕੋਈ ਕਹਿੰਦਾ ਮੈਨੂੰ ਪੀਰ ਤੰਗ ਕਰਦਾ ਹੈ। ਮੈਂ ਬੜਾ ਹੈਰਾਨ ਹੁੰਦਾ, ਪੀਰ ਬੜੇ ਤੰਗ ਕਰਦੇ ਲੋਕਾਂ ਨੂੰ, ਪਰ ਕਰਦੇ ਉਹਨਾਂ ਨੂੰ ਜੇ ਜਿੱਥੇ ਜਪਜੀ ਨਹੀਂ। ਇਹ ਮੇਰਾ ਦਾਅਵਾ ਜੇ, ਜਿੱਥੇ ਜਪਜੀ ਹੈ ਨਾ, ਉਥੇ ਪੀਰਾਂ ਦੀ ਕੋਈ ਤਾਕਤ ਨਹੀਂ, ਖੰਘਦਾ ਨਹੀਂ। ਤੇ ਜੇ ਉਹ ਖੰਘਦੇ ਨੇ ਤੇ ਇਹਦਾ ਭਾਵ ਜਪਜੀ ਇੱਥੇ ਨਹੀਂ ਹੋਣਾ। ਜਿੱਥੇ ਜਪਜੀ ਆ ਜਾਏਗਾ ਨਾ, ਉੱਥੇ ਕੋਈ ਪਰੇਸ਼ਾਨੀ ਨਹੀਂ। ਆਪਾਂ ਪੜ੍ਹਦੇ ਹਾਂ, ਪਰਮੇਸ਼ਰ ਤੇ ਭੁੱਲਿਆਂ ਵਿਆਪਨ ਸਭੇ ਰੋਗ। ਵਾਹਿਗੁਰੂ ਨੂੰ ਭੁੱਲਣ ਕਰਕੇ ਆਪਾਂ ਪਰੇਸ਼ਾਨ ਆ। ਮੇਰੇ ਪਾਤਸ਼ਾਹ ਨੇ ਕਿਰਪਾ ਕੀਤੀ, ਉਹ ਕੋਹੜੀ ਤੰਦਰੁਸਤ ਹੋ ਗਿਆ ਦੀਪਾਲਪੁਰ ਨਗਰ ਵਿੱਚ। ਮੇਰੇ ਮਹਾਰਾਜ ਅੱਗੇ ਚੱਲੇ, ਤੁਲੰਬਾ ਸ਼ਹਿਰ ਹੈ, ਮੁਲਤਾਨ ਜ਼ਿਲ੍ਹੇ ਵਿੱਚ ਆਉਂਦਾ ਹੈ। ਹੁਣ ਸਾਹਿਬ ਹੋ ਸਕਦਾ ਵੀ ਤੁਲੰਬਾ ਵੀ ਜ਼ਿਲ੍ਹਾ ਬਣ ਗਿਆ ਹੋਵੇ, ਪਰ ਉਸ ਮੌਕੇ ਮੁਲਤਾਨ ਦੇ ਅੰਡਰ ਸੀ ਇਹ ਤੁਲੰਬਾ ਸ਼ਹਿਰ। ਕਈ ਇਤਿਹਾਸਕਾਰਾਂ ਦੇ ਮੁਤਾਬਕ ਇਹ ਮਖਦੂਮਪੁਰੇ ਦੀ ਘਟਨਾ ਹੈ। ਜਿਵੇਂ ਕਈ ਸ਼ਹਿਰਾਂ 'ਚ ਪਿੰਡ ਰਲ ਜਾਂਦੇ ਨੇ। ਪਰਸੋਂ ਕੁਦਰਤੀ ਤੌਰ ਤੇ ਹੁਕਮਨਾਮਾ ਵੀ ਆਇਆ ਸੀ ਮੰਜੀ ਸਾਹਿਬ, ਤੇ ਮੈਂ ਵਿਸਤਾਰ ਦੇ ਨਾਲ ਇਸ ਗੱਲ ਦਾ ਜ਼ਿਕਰ ਕੀਤਾ ਸੀ ਮੰਜੀ ਸਾਹਿਬ ਸਵੇਰੇ ਕਥਾ 'ਚ ਪਰਸੋਂ 30 ਤਰੀਕ ਨੂੰ। ਭਾਈ ਮਰਦਾਨੇ ਦੀ ਚੜ੍ਹਾਈ ਕਰਨ ਤੋਂ ਬਾਅਦ ਸਤਿਗੁਰੂ ਪਾਤਸ਼ਾਹ ਦੇ ਦੋ ਮਹਾਰਾਜ ਭਾਈ ਮਰਦਾਨੇ ਦੋ ਬੇਟੇ ਸਨ, ਰਜਾਦਾ ਤੇ ਸਜਾਦਾ। ਰਜਾਦੇ ਨੂੰ ਉੱਥੇ ਕੁਰਮ ਸ਼ਹਿਰ ਵਿੱਚ ਪੱਕੇ ਤੌਰ ਤੇ ਸੈੱਟ ਕਰ ਦਿੱਤਾ ਤੇ ਉਹਦੇ ਪਿਤਾ ਦੀ ਥਾਂ ਤੇ ਭਾਈ ਸਜਾਦੇ ਨੂੰ ਨਾਲ ਲੈ ਲਿਆ।
ਜਦੋਂ ਤਲੰਬੇ ਸ਼ਹਿਰ ਗਏ ਨਾ, ਤੇ ਸੱਜਣ ਦਾ ਭਤੀਜਾ ਕੱਜਣ, ਇਹਨਾਂ ਦੋ ਰਲ ਕੇ ਦੁਕਾਨ ਪਾਈ ਸੀ ਧਰਮ ਦੀ। ਧਰਮ ਦੀਆਂ ਦੁਕਾਨਾਂ ਨੇ ਬਹੁਤੀਆਂ। ਮੈਂ ਉਦੋਂ ਵੀ ਜ਼ਿਕਰ ਕੀਤਾ ਸੀ ਬੜੇ ਵਿਸਤਾਰ ਨਾਲ। ਦੁਨੀਆ ਦਾ ਕੋਈ ਧਰਮ ਮਾੜਾ ਨਹੀਂ ਗੁਰਮੁਖੋ। ਜੇ ਆਪਾਂ ਮਾੜਾ ਕਹੇ ਤੇ ਆਪਾਂ ਈਰਖਾ ਨਾਲ ਕਹਿੰਦੇ ਆ ਕਿ ਸਾਡਾ ਧਰਮ ਚੰਗਾ, ਦੂਜੇ ਮਾੜੇ ਨੇ। ਇਹ ਸਾਡਾ ਗਲਤ ਪ੍ਰਚਾਰ ਹੈ। ਧਰਮ ਕੋਈ ਮਾੜਾ ਨਹੀਂ, ਲੇਕਿਨ ਬਦਕਿਸਮਤੀ ਹੈ ਜਦੋਂ ਧਰਮ ਧਰਮ ਦੇ ਠੇਕੇਦਾਰਾਂ ਕੋਲ ਆ ਜਾਂਦਾ, ਉਦੋਂ ਧਰਮ ਦਾ ਬੇੜਾ ਗਰਕ ਕਰ ਦਿੰਦੇ ਨੇ। ਠੇਕੇਦਾਰ ਹੀ ਮਾੜੇ ਹਨ। ਜਿਵੇਂ ਸਾਡੇ ਚ ਆਉਂਦਾ ਨਾ ਵੀ ਜਿਹਨੇ ਪੈਸੇ ਦਿੱਤੇ ਤੇ ਐਨ ਉਸੇ ਮੌਕੇ ਜੋੜਾ ਖਿਲਾ ਕੇ ਕਹਿੰਦੇ ਜੀ ਬੜੇ ਗੁਰਮੁਖ ਪਿਆਰੇ ਨੇ। ਤੇ ਜੇ ਕਿਸੇ ਨੇ ਆਖਿਆ ਵੀ ਬਾਬਾ ਜੀ ਅਰਦਾਸ ਕਰ ਦਿਓ, ਮੇਰੀ ਤਬੀਅਤ ਨਹੀਂ ਠੀਕ, ਤੇ ਜੇ ਪੈਸੇ ਦੇ ਤੇਰੀ ਤਬੀਅਤ ਠੀਕ ਹੋ ਜੂ। ਆ ਤਿੰਨ ਤਿੰਨ ਬੋਤਲਾਂ ਸ਼ਰਾਬ ਪੀ ਕੇ ਬੁੱਢੇ ਮਰ ਜਾਂਦੇ ਨੇ ਤੇ ਅਸੀਂ ਕੀਰਤਨ ਕਰਦੇ ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ, ਤੇ ਕਿੱਡੀ ਨੇਕੀ ਕਰਕੇ ਚੱਲਿਆ, ਕਿੰਨਾ ਜੰਗ ਕਰਕੇ ਚੱਲਿਆ, ਇਹ ਭੰਗਾਣੀ ਦਾ ਜੰਗ ਕਰਕੇ ਚੱਲਿਆ, ਪੈਸਿਆਂ ਕਰਕੇ। ਇਹ ਸਾਡੀ ਹਾਲਤ ਹੈ। ਤੁਸੀਂ ਗੁਰੂ ਅੱਗੇ ਅਰਦਾਸ ਕਰੋ ਕਿ ਅਸੀਂ ਧਾਰਮਿਕ ਬੰਦੇ ਅੰਦਰੋਂ ਤੇ ਬਾਹਰੋਂ ਧਾਰਮਿਕ ਹੋਈਏ। ਇਹ ਸਾਡੇ ਕਰਕੇ ਸਾਰਾ ਕੰਮ ਖਰਾਬ ਹੋਇਆ ਜੀ। ਜਦੋਂ ਸਾਡਾ ਜੀਵਨ ਹੀ ਤੁਹਾਡੇ ਤੇ ਪ੍ਰਭਾਵ ਕੀ ਪਏਗਾ? ਅਵਰ ਉਪਦੇਸੇ ਆਪ ਨਾ ਕਰੇ, ਆਵਤ ਜਾਵਤ ਜਨਮੇ ਮਰੇ। ਪਹਿਲਾਂ ਮਨ ਪ੍ਰਬੋਧੇ ਆਪਣਾ, ਪਾਛੇ ਅਵਰ ਰਿਝਾਵੇ। ਜਿਹਨੂੰ ਇੰਗਲਿਸ਼ ਲਿਖਿਆ example is better than precept. ਰੋ ਵਿਚਾਰ। ਸਜਾਦੇ ਨੂੰ ਅੰਦਰ ਲੈ ਗਏ, ਉਹਦੇ ਕੱਪੜੇ ਲਾਹ ਦਿੱਤੇ ਤੇ ਸਤਿਗੁਰੂ ਪਾਤਸ਼ਾਹ ਕਹਿਣ ਲੱਗੇ, ਬਾਲਿਆ ਸਜਾਦੇ ਨੂੰ ਲੈ ਆ ਬਾਹਰ ਕੱਢ ਕੇ। ਲੈ ਆਂਦਾ। ਸ਼ਰਮਿੰਦਾ ਹੋਇਆ, ਪਰ ਚਲਾਕ ਬੰਦੇ ਸਨ। ਕਹਿਣ ਲੱਗੇ, ਮਹਾਰਾਜ ਇਹ ਮੇਰੇ ਨੌਕਰਾਂ ਨੇ ਕੀਤਾ ਤੇ ਕਿਰਪਾ ਕਰੋ ਤੁਸੀਂ ਪੜਾਅ ਕਰੋ। ਉਹਦਾ ਭਾਵ ਸੀ ਵੀ ਇਹ ਸੌਣ ਤੇ ਅਸੀਂ ਆਪਣਾ ਕੰਮ ਕਰੀਏ, ਖਤਮ ਕਰ ਦਈਏ ਇਹਨਾਂ ਨੂੰ। ਇਹ ਤਵਾਰੀਖ ਖਾਲਸਾ ਵਿੱਚ ਗਿਆਨੀ ਰਤਨ ਸਿੰਘ ਨੇ ਲਿਖਿਆ ਤੇ ਸਾਨੂੰ ਟਕਸਾਲ 'ਚ ਇਹੋ ਕੁਝ ਹੀ ਪੜ੍ਹਾਇਆ ਗਿਆ। ਹੁਣ ਉਹ ਵਾਰ-ਵਾਰ ਆਉਂਦਾ ਤੇ ਕਹਿੰਦਾ ਤੁਸੀਂ ਸੌਂਦੇ ਨਹੀਂ। ਸਜਾਦਾ ਕਹਿਣ ਲੱਗਾ, ਤੂੰ ਸੌਣ ਦੀ ਗੱਲ ਕਰਦਾ ਹੈਂ, ਇਹ ਸੁੱਤਿਆਂ ਨੂੰ ਜਗਾਉਣ ਲਈ ਆਉਂਦਾ ਬਾਪੂ। ਜਦੋਂ ਇਹ ਗੱਲ ਕੀਤੀ ਤੇ ਮੇਰੇ ਪਾਤਸ਼ਾਹ ਕਹਿੰਦੇ, ਭਾਈ ਸਜਾਦਿਆ ਰਬਾਬ ਵਜਾਏ ਕਾਈ ਸਿਫਤ ਖੁਦਾਏ ਦੀ ਕਰੀਏ। ਤੇ ਆਪਾਂ ਪੜ੍ਹਦੇ ਤੇ ਸੁਣਦੇ ਆਂ, ਭਾਈ ਸਜਾਦੇ ਨੇ ਰਬਾਬ ਵਜਾਇਆ, ਬਾਬੇ ਨੇ ਇੱਕ ਸ਼ਬਦ ਪੜ੍ਹਿਆ, ਸੂਹੀ ਮਹੱਲਾ ਪਹਿਲਾ, ਊਜਲ ਕਹਿਆਂ ਚਿਲਕਣਾ, ਘੋਟਮ ਕਾਲੜੀ ਮਸ, ਧੋਤਿਆਂ ਜੂਠ ਨਾ ਉਤਰੇ ਜੇ ਸੋ ਧੋਵਾਂ ਤਿਸ। ਇੱਕ ਸ਼ਬਦ ਸੁਣ ਕੇ ਜਿਹਨੂੰ ਆਪਾਂ ਸੱਜਣ ਠੱਗ ਕਹਿੰਦੇ ਆ, ਗੁਰੂ ਕੇ ਚਰਨਾਂ ਦੇ ਧੜੰਮ ਕਰਕੇ ਡਿੱਗ ਪਿਆ। ਆਖਿਆ ਮੈਂ ਭੁੱਲਾ। ਬਸ ਭੁੱਲ ਮੰਨਣੀ ਹੀ ਗੁਰਮੁਖੋ ਗੁਰਸਿੱਖੀ ਦੀ ਰੀੜ੍ਹ ਦੀ ਹੱਡੀ, ਆਪਾਂ ਭੁੱਲ ਮੰਨਦੇ ਨਹੀਂ। ਤੇ ਮੇਰੇ ਪਾਤਸ਼ਾਹ ਕਹਿਣ ਲੱਗੇ, ਜੇ ਭੁੱਲਾਂ ਤੇ ਗੁਰਮੁਖਾ ਫਿਰ ਭਲਾ ਕਰ, ਜਿਹੜਾ ਲੁੱਟ ਮਾਲ ਦਾ ਮਾਲ ਉਹ ਵੰਡ ਦੇ। ਔਰ ਗੁਰੂ ਮਹਾਰਾਜ ਨੇ ਉਹਦੇ ਘਰ ਧਰਮਸ਼ਾਲਾ ਬੱਧੀ, ਜਿੱਥੇ ਲੋਕਾਂ ਨੂੰ ਕਤਲ ਕਰਦਾ ਤੇ ਲੁੱਟਦਾ ਸੀ ਨਾ, ਉਹ ਧਰਮਸ਼ਾਲਾ ਬਣੀ ਅਕੋਰਡਿੰਗ ਟੂ ਭਾਈ ਮਨੀ ਸਿੰਘ।